ਸਰ ਜਹਦਰ ਗੁਰਦੇਵ ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਆਪਾ ਸਤਿਕਾਰਨ ਦਾ ਆਪਦਾ ਮੁੱਖ ਸੇਵਾਦਾਰ ਕੀ ਮਾਮਲਾ ਇਹ ਕਿ ਜਿਹੜਾ ਇਹ ਝਗੜਾ ਹੋਇਆ ਹੈ ਮਾਦਲਾ ਇਹ ਪਿੰਡ ਹਰਦਾਸਪੁਰ ਨਾਲ ਜਿਹ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਹਨਾਂ ਨੇ ਅਟੈਕ ਕੀਤਾ ਹੋਰ ਵੀ ਜਿੱਥੇ ਬੰਦੀਆਂ ਘੁੱਟਰੇ ਫਿਰਦੇ ਸੀ ਪਿੰਡ ਦਾ ਮਾਹੌਲ ਅਸੀਂ ਕਿਹਾ ਵੀ ਚਲੋ ਸਾਡਾ ਉੱਥੇ ਆਸਾਨ ਹੈ ਕਿ ਉੱਥੇ ਸੱਦ ਕੇ ਤਾਂ ਸਾਰੀ ਸ਼ਾਂਤੀਪੁਰ ਕੋ ਰਾਜ ਨਾਮਾ ਕਰਾ ਲਿਆ ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ ਜੀ ਦੂਜੀ ਥੇਲ ਨੇ ਤੇ ਅਸੀਂ ਜਦੋਂ ਗੱਲਬਾਤ ਕਰਦੇ ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ ਫੇ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ ਸੀਡਾ ਗੁਰਜ਼ਾਰਾ ਕਮੇਟੀ ਦੀ ਪੁੱਛਾਂਗੇ ਨਾ ਜੀ ਤੇ ਵਾਕਫਾ ਕੱਲਣਾ ਸੁਣ ਕੇ ਫੇ ਜੀ ਪਤਾ ਲੱਗਣਾ ਜੀ ਤੇ ਉਹਨਾਂ ਨੇ ਹਲੇ ਉਹਨਾਂ ਦਾ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲਾਣੇ ਪਰਪਾਨਾ ਕੱਢ ਲਈਆਂ ਕਿਨੇ ਕਸ਼ੀਰ ਕੱਢ ਲਈ ਦੁੱਧਨਾ ਸਿੰਘਾਂ ਦੇ ਦੋ ਦੋ ਮਾਰ ਦਿੱਤੇ ਇੱਕ ਪਿਸਟਲ ਕੱਢ ਕੇ ਫਰਕ ਕਰਦੇ ਸੀ ਕਿ ਨੇ ਬੋਲਿਆ ਕਿ ਪਿਸਤਲ ਹੁੰਦਾ ਜੀ ਨਜਾਜ਼ ਉਹ ਤੋਂ ਨੰਬਰ ਨੰਬਰ ਨਹੀਂ ਖਾ ਗੋ ਕੋਸ ਹੁੰਦੀ ਤਾਂ ਸੋਹਣੇ ਪਿਸਤਲ ਕੱਢੀ ਕੀ ਨਾਮ ਆ ਉਹਨਾਂ ਦਾ ਜਿਹਨਾਂ ਦਾ ਪਿਸਤਲ ਕੱਢੀ ਕੀ ਨਾਮ ਆ ਉਹਨਾਂ ਦਾ ਇੱਕ ਜਸਪ੍ਰੀ ਸਿੰਘ ਹੈ ਮੈਂ ਦੱਸਦਾ ਇੱਕ ਜਗਜੀਤ ਸਿੰਘ ਆ ਇਹ ਇਹ ਜਸਪ੍ਰੀ ਸਿੰਘ ਤੇ ਰਣਜੀਤ ਸਿੰਘ ਦੋ ਬੰਦੇ ਆ ਤੇ ਜੀ ਜਗਜੀਤ ਸਿੰਘਾਂ ਨਾਲ ਉਹਨਾਂ ਨਾਲ 35-40 ਬੰਦੇ ਹੋਰ ਲੈ ਕੇ ਆਏ ਸੀ 5-7 ਗੱਡੀਆਂ ਭਰ ਕੇ ਲਗਾਇਆ ਸੀ ਤਾਂ ਭਾਈ ਜਿਹੜੀ ਗੋਲੀ ਲੱਗੀ ਉਹ ਜਸਪ੍ਰੀ ਦੀ ਗੋਲੀ ਲੱਗੀ ਆ ਹਾਂ ਪਤਾ ਨਹੀਂ ਉਹਨਾਂ 'ਚ ਕਿਸੇ ਤੇ ਲੱਗੀ ਹੋਣੀ ਹੈ ਉਹ ਸਪੈਸ਼ਲ ਖੋਦਿਆ ਤੇ ਠੀਕ ਹੈ ਜੀ ਤੇ ਜਿਹੜੇ ਆਪਣੇ ਨਿਆਂਗਿਓ ਕਿੰਨੇ ਜ਼ਖਮੀ ਹੋਏ ਜੀ ਤਿੰਨ ਸਿਕ ਤਿੰਨ ਸਿੰਘ ਹੋ ਗਏ ਕਾਰਨ ਮਤਲਬ ਲੜਾਈ ਹੁੰਦਾ ਕਾਰਨ ਕੀ ਹੋਇਆ ਸਮਝਾਣ ਪਿੰਡ ਦੇ ਇਹਨਾਂ ਦਾ ਗੁਰਦਾਰ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ ਅੱਗੇ ਅ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ ਪਿੰਡ ਦੀ ਪੰਚਾਇਤ ਨੇ ਵੀ ਸਾਰੇ ਜਮਾ ਬਸਰੀਦਾਂ ਨੇ ਫੈਸਲਾ ਹੋ ਚੁੱਕਾ ਪਰ ਉਸ ਗੱਲ ਨੂੰ ਫਿਰ ਦਾਦੇ ਉੱਭਾਰ ਰਹੇ ਸੀ ਕੋਟ ਅੱਥੇ ਬੰਦਿਆਂ ਕੋਲ ਬੰਦਿਆ ਕੋਈ ਅੰਦਾ ਸਾਢ ਕੋ ਗਿਆ ਉੱਥੇ ਹਸ਼ਾਰਪੁਰ ਤੇ ਮੈਂ ਕਹਿੰਦਾ ਤੁਸੀਂ ਮੈਂ ਕਿ ਫਸਾ ਟਡਾ ਹੋ ਗਿਆ ਹੈ ਹਨ ਤੁਸੀਂ ਸਾਰਾ ਕੁਝ ਬੜਾ ਲਿਖ ਲਿਖਾਈਆ ਹੋ ਗਿਆ ਹੈ ਫਿਰ ਤੁਸੀਂ ਰਹਿਣ ਤੋਂ ਸ਼ਾਂਤੀ ਰੱਖੋ ਪਰ ਨਹੀਂ ਉੱਥੇ ਵੀ ਸਾਡੇ ਕੋਲ ਹਥਿਆਰ ਤੋਂ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ ਔਰ ਇੱਥੇ ਅਸੀਂ ਕਿਹਾ ਵੀ ਤੁਹਾਡੇ ਪੀਸ ਬੁਲੀਪੁਲੀ ਫੜੇ ਬੰਦੇ ਆ ਜਿਓ ਇਹ ਗੱਡੀਆਂ ਭਰ ਕੇ ਹਥਿਆਰ ਤੋਂ ਲੈ ਕੇ ਆ ਗਏ ਤੇ ਉੱਥੇ ਗੱਲਬਾਤੀ ਵਾਲੇ ਸ਼ੁਰੂ ਹੋਈ ਸੀ ਜਾਨ ਨੂੰ ਇਹ ਸਿੰਘਾਂ ਤੇ ਗੱਲ ਕਰ ਰਹੇ ਤੇ ਇੱਕ ਦੇ ਮੇਟ ਵਿਚ ਛੋਟਾ ਮਾਰ ਦਿੰਦਾ ਇੱਕ ਦੇ ਕੰਨ ਵਿੱਚ ਇਹ ਨਗਾਤਾ ਜੀ ਇੱਕ ਦੇ ਹੱਥ ਵਿੱਚ ਇਹ ਨਗਾਤਾ ਜੀ ਕਿ ਬਬਈ ਜਿਹੜਾ ਪਿਸਤਲ ਆ ਜੋ ਪੁਲਿਸ ਨੂੰ ਚੁੱਕਾਇਆ ਪਤਾ ਲੱਗਾ ਕੋਈ 2 ਨੰਬਰ ਦਾ ਇੱਕ 2 ਨੰਬਰ ਦਾ ਹੋਗਾ ਜਿਹੜੇ ਕੋਈ ਨੰਬਰ ਨੰਬਰ ਦਾ ਸੰਜੇ ਆ ਨਹੀਂ ਬੱਚੇ ਜਿਹਨਾਂ ਨੂੰ ਹਮਲਾ ਕੀਤਾ ਕੋਈ ਪਿੰਡ ਪਿੰਡ ਦੇ ਰਹਿਣ ਵਾਲੇ ਬਾਹਰੋਂ ਆਏ ਸੀ ਉਹ ਉਹ ਬਾਹਰੋਂ ਆ ਕੇ ਪਿੰਡ 'ਚ ਰਹੇ ਆ ਸਾਰੇ ਪਿੰਡ ਉਹਨਾਂ ਦੇ ਖਿਲਾਫ ਆ ਜਿਹੜੇ ਜਿਹੜੇ ਮੈਂਬਰ ਜਿਹੜੀ ਪੰਚਾਇਤ ਆ ਉਹ ਵੀ ਉਹਨਾਂ ਦੇ ਖਿਲਾਫ ਆ ਕਿਉਂਕਿ ਪਿੰਡ ਵਿੱਚ ਵੀ ਉਹ ਮਾਹੌਲ ਖਰਾਬ ਰੱਖਦੇ ਆ ਬਬਈ ਜਿਹੜੇ ਆਪਣੇ ਲਹਿਗ ਸਿੰਘ ਜਟਨੂੜਾ ਉਹਨਾਂ ਦਾ ਨਾਮ ਪਤਾ ਕੀ ਕੀ ਨਾਮ ਉਹਨਾਂ ਦਾ ਹੈ ਹਾਂਜੀ ਉਹਨਾਂ ਦੇ ਨਾਮ ਦੱਸ ਦਿਓ ਮਾਗਰਮਰ ਕੀ ਸਿੰਘ ਹੈ ਜੀ ਇੱਕ ਦਾ ਨਾਮ ਮਾਹ ਮਾਪੁਰਖਾਨਾ ਤੇ ਬਾਕੀ ਫੌਜ ਦੇ ਨਾਲ ਰਣਜੀਤ ਸਿੰਘ ਰਣਜੀਤ ਸਿੰਘ ਜੀ ਅੱਜ ਅਗਰ ਫੌਜ ਨੂੰ ਨੋਟ ਕਰਿਆ ਉਹ ਮੇਰੇ ਆਹ ਦੇ ਸਾਹਮਣੇ ਉਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਬਹੁਤ ਉਹਨਾਂ ਦੀਆਂ ਗੱਡੀਆਂ ਵੀ ਵਾਲੇ ਡੇਰੇ ਖੜੀਆਂ ਸੀ ਪੁਲਿਸ ਨੇ ਹੈਂਡਓਵਰ ਕਰ ਦਿੱਤੀ ਅੱਛਾ ਜੀ ਜੋ ਇਨਵੈਸਟੀਗੇਸ਼ਨ ਪੁਲਿਸ ਕਰ ਲੋਗੇ ਪਿੰਡ ਦੇ ਵਿੱਚ ਮੋਹਤਰਾ ਬੰਦੇ ਤੇ ਪੰਚਾਇਤ ਦੇ ਬੰਦੇ ਵਿੱਚ ਬੈਠੇ ਸੀ ਜਿਹੜਾ ਹਾਂ ਬੈਠੇ ਜੀ ਸਰਪੰਚ ਸਾਹਿਬ ਬੈਠੇ ਸੀ ਵਿੱਚ ਅੱਛਾ ਜੀ ਪਿੰਡ ਦੇ ਗੁਰਦਾਰਾ ਕਮੇਟੀ ਦੇ ਬੈਠੇ ਸੀਗੇ ਬੈਠੇ-ਬੈਠੇ ਸਾਰੇ ਲੋਕ ਇਕੱਠੇ ਬੈਗੇ ਸੀ ਨਾ ਤੇ ਅੱਜ ਤੱਕ 90 ਦਿਨ ਆ ਗਏ ਕੀ ਕਰਨ ਰਹਿ ਗਿਆ ਤੁਹਾਨੂੰ ਕੀ ਲੱਗ ਰਿਹਾ ਜੀ ਅੱਗੇ ਉਹ ਨਹੀਂ ਹਥਿਆਰ ਬੰਦ ਹਥਿਆਰ ਸਿੱਧੇ ਚਲਾਉਣੇ ਸ਼ੁਰੂ ਕਰ ਦਿੱਤੇ ਜੀ ਅੱਛਾ ਮੈਂ ਮੈਂ ਮੇਰੇ ਤੇ ਬੈਠਾ ਦੀ ਗੱਲ ਸੁਣਦਾ ਮੈਂ ਸਲਾਹ ਕੱਲੀ ਕੱਲੀ ਮੈਂ ਤੇਰੀ ਗੱਲ ਸੁਣਦੇ ਆ ਫਿਰ ਪਿੰਡ ਦੀ ਪੰਚਾਇਤ ਜੀ ਸੁਣਾਂਗੇ ਫਿਰ ਫੇਰ ਕੋਈ ਫੈਸਲਾ ਕਰਾਂਗੇ ਅਸੀਂ ਕੋਈ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ ਕੋਈ ਗੁਰਮਤ ਅਨੁਸਾਰ ਜੇ ਕਿਸੇ ਦੀ ਕੋਈ ਸੇਵਾ ਸੀਗੀ ਕਿਸੇ ਨੂੰ ਸੁਖਮਨੀ ਸਾਹਿਬ ਤੇ ਪਾਠ ਲਾ ਦਿੰਦੇ ਕਿਸੇ ਨੂੰ ਗੁਰਦਾਰੇ ਜੋ ਝਾੜਾ ਝਾੜੂ ਕਰਨੇ ਸੇਵਾ ਇਹ ਹੀ ਸੇਵਾ ਹੁੰਦੀਆਂ ਸਿੱਖ ਤੁਹਾਨੂੰ ਜਿਹੜੀ ਅਸੀਂ ਕਿਹੜਾ ਕਿਨੂੰ ਕੋਈ ਫਾਂਸੀ ਟੰਗਣਾ ਸੀ ਕਾਜੀ ਇਹੋ ਉੱਟ ਕੇ ਟੀ ਮੰਗ ਕਰਦੇ ਕਾਰਵਾਈ ਕੀਤੀ ਹੈ ਕਾਰਵਾਈ ਉਹ ਤੇ ਹੋਣੀ ਚਾਹੀਦੀ ਗੁਰੂ ਘਰ ਤੇ ਚੜ ਕੇ ਆਏ ਆ ਸਾਥ ਲੈ ਕੇ ਹਥਿਆਰ ਲੈ ਕੇ ਸਾਡੇ ਕਿੰਦਰ ਫੱਟਣ ਕਰੇ 35 40 ਬੰਦੇ ਹੋਰ ਲੈ ਕੇ ਆਏ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾਤੀਆਂ ਕੁਝ ਲੈ ਕੇ ਭੱਜ ਗਏ ਉਹ ਤੇ ਅਸੀਂ ਅੱਜ ਹੀ ਰੋਕਦੇ ਨੇ ਆਪਣੇ ਸਿੰਘਾਂ ਨੂੰ ਰੋਕਿਆ ਨਹੀਂ ਤੇ ਜ਼ਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪਿਸਟਲ ਕੋਲ ਹੋ ਜਾ ਤੇ ਉਹਨਾਂ ਨੇ ਦੋ ਪੈਰ ਵੀ ਤੇ ਤੀਜਾ ਤੀਜਾ ਵੀ ਹੋ ਗਿਆ ਮਬਈ ਪੁਲਿਸ ਫੇਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ ਹਾਂ ਜੀ ਅਸੀਂ ਬੁਲਾਈ ਆਗੇ ਸੀ ਟੈਂਪਿੰਡ ਦੇ ਪਿੰਡ ਦੇ ਲੋਕਾਂ ਨੇ ਬੁਲਾਈ ਅੱਛਾ ਜੀ ਪਿੰਡ ਦੇ ਪਤਵੰਤੇ ਸੱਜਣ ਵਿਚ ਵਿੱਚੇ ਸੀ ਜੀ ਠੀਕ ਹੈ ਜੀ ਆਪਾਂ ਪੰਚਾਇਤ ਸਾਹਿਬ ਦੀਆਂ ਤੇ ਲੰਡਵਾਸੇ ਥੋੜਾ ਜੀ ਆਪਾਂ ਤੇ ਫੈਸਲਾ ਕਰਨ ਵਾਸਤੇ ਮੈਂ ਸ਼ੁਰੂ ਆਇਆ ਤੇ ਬੈਠੋ ਕੱਲੇ ਕੱਲੇ ਗੱਲ ਸੁਣੋ ਤੁਸੀਂ ਸਮਝਦੇ ਆ ਨਾ ਕਿ ਪਹਿਲਾਂ ਤੂੰ ਸੁਣਾ ਜੀ ਤੂੰ ਤੂੰ ਸਾਡੀ ਕੁਝ ਕਹਿ ਚੁੱਕੇ ਆ ਥਰ ਕੋ ਐਪਲੀਕੇਸ਼ਨ ਲੈ ਕੇ ਉੱਥੇ ਗਏ ਸੀ ਸ਼ਾਹਪੁਰ ਪਹਿਲਾਂ ਤੂੰ ਆਪਣੀ ਗੱਲ ਦੱਸ ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ ਫਿਰ ਗੁਰਦਾਰਾ ਕਮੇਟੀ ਨੂੰ ਪੁੱਛਾਂਗੇ ਕੱਲੇ ਕੱਲੇ ਬੰਦੇ ਪੀਸਬਲੀ ਕੋ ਬੋਲੋ ਨਾ ਕਿ ਜਨਵਾੜਾ ਨਾ ਬੋਲੋ ਕਿ ਕਰਕੇ ਕੋਈ ਗੱਲ ਕਰੋ ਹਨਾ ਸ਼ਾਂਤੀ ਗੁਰਦਾਰਾ ਅਸੀਂ ਵਿੱਚ ਬੈਠੇ ਠੀਕ ਉੱਠ ਕੇ ਬੰਦੇ ਪਹਿਲੇ ਤਿਆਰੀ ਕਰਕੇ ਆਏ ਸੀ ਲੜਨ ਦੇ ਬਾਬਾ ਜਿਨ੍ਹਾਂ ਦੇ